ਸੁਣਿਐ ਦੀਪ ਲੋ ਪਾਤਾਲ, ਸੁਣਿਐ ਪੋਹ ਨਾ ਸਕੈ ਕਾਲ। ਜਿਹੜਾ ਧੁਰ ਸ਼ਬਦ ਨਾਲ ਜੁੜ ਜਾਂਦਾ ਹੈ, ਸੱਚ ਇਹ ਵੇ ਉਹਨੂੰ ਮੌਤ ਪੋਹ ਨਹੀਂ ਸਕਦੀ, ਉਹਨੂੰ ਡਰਾ ਨਹੀਂ ਸਕਦੀ। ਜਿਹੜਾ ਸ਼ਬਦ ਦਾ ਸੁਣਨਹਾਰਾ ਹੈ, ਸੱਚ ਇਹ ਵੇ ਉਹਦੇ ਅੰਦਰ ਅਡੋਲਤਾ ਹੈ, ਉਹਨੂੰ ਸਮਾਂ, ਉਹਨੂੰ ਕਾਲ ਪੋਹ ਨਹੀਂ ਸਕਦਾ। ਤੇ ਗੁਰੂ ਜੀ ਅੱਗੇ ਬਚਨ ਕਰ ਰਹੇ ਆ, ਨਾਨਕ ਭਗਤਾਂ ਸਦਾ ਵਿਗਾਸ। ਧੰਨ ਗੁਰੂ ਨਾਨਕ ਸਾਹਿਬ ਬਚਨ ਕਰਦੇ ਆ, ਭਗਤਾਂ ਬਹੁਵਚਨ, ਭਗਤਾਂ ਦੇ ਅੰਦਰ ਸਦਾ ਸਦੀਵ ਕਾਲ ਲਈ ਵਿਗਾਸ। ਅਸਲ 'ਚ ਜਿਹੜਾ ਵਿਗਾਸ ਸ਼ਬਦ ਹੈ, ਇਹ ਸੰਸਕ੍ਰਿਤ ਦੇ ਵਿਕਾਸ ਸ਼ਬਦ ਦਾ ਤਦਭਵ ਹੈ। ਇਹ ਵਿਗਾਸ ਦਾ ਲਫ਼ਜ਼ੀ ਅਰਥ ਲਿਸ਼ਕਣਾ, ਚਮਕਣਾ। ਅਸੀਂ ਪੰਜਾਬੀ ਸਿੱਧਾ ਅਰਥ ਕਰਾਂਗੇ ਜੀ ਖੇੜਾ, ਅੰਦਰ ਦੀ ਖੁਸ਼ੀ ਨਹੀਂ ਕਰਾਂਗਾ ਅਰਥ, ਖੁਸ਼ੀ ਵੀ ਮਰ ਜਾਂਦੀ ਹੈ। ਹੁਣ ਇਹ ਸ਼ਬਦ ਹੈ ਕਿ ਨਾਨਕ ਭਗਤਾਂ ਸਦਾ ਵਿਗਾਸ, ਇਹ ਚਾਰ ਵਾਰੀ ਆ ਰਹੀ ਤੁਕ ਕਿ ਇਹੋ ਜਿਹੇ ਸ਼ਬਦ ਨੂੰ ਜਿਹੜਾ ਸੁਣਦਾ ਹੈ, ਉਹਦੇ ਧੁਰ ਮਨ ਦੇ ਵਿੱਚ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਸਦਾ ਵਾਸਤੇ ਹੀ ਖੇੜਾ ਬਣਿਆ ਰਹਿੰਦਾ ਹੈ। ਖੇੜਾ ਕਿਉਂ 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 ਬਣ ਗਿਆ? ਅੱਗੇ ਇੱਕ ਸ਼ਬਦ ਆਉਣਾ ਹੈ, ਸਤ ਸੁਹਾਣ ਸਦਾ ਮਨ। ਜਿਹਨੂੰ ਜਿਹਦੇ ਨਾਲ ਜੁੜਿਆ ਉਹਦੇ ਕੋਲ ਗਮੀ ਕੋਈ ਨਹੀਂ, ਜਿਹਦੇ ਨਾਲ ਜੁੜਿਆ ਸਦਾ ਮਨ ਚਾਓ। ਜੇ ਪਰਮਾਤਮਾ ਦੇ ਘਰ ਵਿੱਚ ਸਦੀਵ ਕਾਲ ਲਈ ਚਾਹ ਹੈ, ਜਿਹਦੇ ਨਾਲ ਸੁਰਤ ਜੁੜੀ ਏ, ਉਹ ਸੁਰਤ ਜੋੜਨ ਹਾਰੇ ਦੇ ਅੰਦਰ ਕਦੀ ਖੇੜੇ ਨੂੰ ਕੋਈ ਖੋ ਹੀ ਨਹੀਂ ਸਕਦਾ। ਇਹਨੂੰ ਫਿਰ ਮੈਂ ਥੋੜਾ ਜਿਹਾ ਖੋਲ੍ਹਣਾ ਚਾਹੁੰਦਾ ਇੱਥੇ ਰੋਕ ਕੇ ਇਸ ਗੱਲ ਨੂੰ। ਦੇਖੋ, ਜਿਸ ਚੀਜ਼ ਨਾਲ ਅਸੀਂ ਅੰਦਰੋਂ ਜੁੜੇ ਹਾਂ, ਚੰਗੀ ਹੈ, ਮੰਦੀ ਹੈ, ਸਪਿਰਚੁਅਲ ਹੈ, ਦੁਨਿਆਵੀ ਹੈ, ਉਹ ਹਰ ਹਾਲਤ ਵਿੱਚ ਸਾਡੇ ਅੰਦਰ ਨੂੰ ਆਪਣੇ ਗਲਬੇ ਵਿੱਚ ਜ਼ਰੂਰ ਲਏਗੀ, ਜਿਸ ਨਾਲ ਵੀ ਜੁੜੇ। ਜੇ ਕਾਮਣੀ ਨਾਲ ਕੋਈ ਜੁੜਿਆ ਨਹੀਂ ਅੰਦਰ ਪ੍ਰਭਾਵਿਤ ਹੁੰਦਾ, ਧਨ ਨਾਲ ਜੁੜਿਆ ਨਹੀਂ ਪ੍ਰਭਾਵਿਤ ਹੁੰਦਾ। ਜਿਸ ਨਾਲ ਜੁੜਿਆ ਜੋ ਕੁਝ ਉਹਦੇ ਤੇ ਵਾਪਰਦਾ ਉਹ ਦੂਜੀ ਬਾਡੀ ਤੇ ਅਸਰ ਕਰਦਾ। ਦਾਸ ਨੇ ਇੱਕ ਵਾਰੀ ਕਿਹਾ, ਬੱਚਾ ਪਰਦੇਸ਼ ਆਇਆ ਹੈ, ਮਾਈ ਸ਼ਹਿਰ ਆਪਣੇ ਦੇਸ਼ ਰਹਿੰਦੀ ਏ, ਇੰਨੇ ਲੋਕ ਹੋਰ ਗਏ ਆ, ਚੰਗੀ ਭਲੀ ਰਹਿੰਦੀ ਏ, ਜਿੱਦਣ ਆਪਣੇ ਬੱਚੇ ਤੇ ਮੁਸੀਬਤ ਪੈਂਦੀ ਏ ਉਦਣ ਸਾਰੀ ਰਾਤ ਚੈਨ ਨਾਲ ਨਹੀਂ ਸੌਂਦੀ। ਕਿਉਂ? ਕਿਉਂਕਿ ਜਿਹਦੇ ਨਾਲ ਉਹਦੀ ਸੁਰਤ ਜੁੜੀ ਉਹ ਦੁਖੀ ਹੈ। ਜਦੋਂ ਉਹਨੂੰ ਦੁੱਖ ਹੁੰਦਾ ਹੈ ਤੇ ਉਹ ਵੀ, ਰੱਬ ਵੀ ਇਸ ਤਰ੍ਹਾਂ ਜੇ ਸੰਤਨ ਦੁੱਖ ਪਾਏ ਤੇ ਸੁਖ ਪਾਏ ਸਾਧਨ ਕੇ ਸੁਖੀ, ਕਿਉਂਕਿ ਉਹ ਜੁੜੀ ਉੱਥੇ। ਹੁਣ ਜਿਹੜਾ ਸਤ ਸੁਹਾਣ ਸਦਾ ਮਨ ਚਾਓ, ਤੇਰਾ ਘਰ ਆਨੰਦ ਵਧਾਈ ਤੁਧ ਘਰ। ਜਦੋਂ ਸੁਰਤੀ ਉਹਦੇ ਨਾਲ ਜੁੜ ਗਈ, ਮਹਾਰਾਜ ਕਹਿੰਦੇ ਨੇ ਨਾਨਕ ਭਗਤਾਂ ਸਦਾ ਵਿਗਾਸ, ਉਸ ਭਗਤ ਦੇ ਅੰਦਰ ਸਦੀਵ ਕਾਲ ਲਈ ਖੇੜਾ ਰਹਿੰਦਾ ਹੈ। ਥੋੜਾ ਜਿਹਾ ਇਹਨੂੰ ਅਸੀਂ ਹੋਰ ਸ਼ਬਦ ਆਇਆ ਭਗਤ, ਬਹੁਵਚਨ ਚ ਮੈਂ ਕਿਹਾ ਭਗਤਾਂ, ਭਗਤ ਸ਼ਬਦ ਭਜ ਧਾਤੂ ਤੋਂ ਬਣਿਆ।
ਇਹਦਾ ਅਰਥ ਹੁੰਦਾ ਵੰਡਣਾ, ਸੇਵਾ ਕਰਨੀ, ਭਜਣਾ, ਸਿਮਰਨ ਕਰਨਾ। ਕਿ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੇ ਰੂਹਾਨੀ ਸ਼ਬਦ ਨੇ ਉਹਨਾਂ ਦੇ ਅਰਥ ਕੋਸ਼ਾਂ ਕੋਸ਼ ਵਾਲੇ, ਡਿਕਸ਼ਨਰੀ ਵਾਲੇ ਨਾ ਕਰੀਏ, ਗੁਰੂ ਗ੍ਰੰਥ ਸਾਹਿਬ ਵਿੱਚੋਂ ਅਰਥ। ਹੁਣ ਭਗਤ ਕੀ ਹੈ? ਗੁਰੂ ਸਾਹਿਬ ਜੀ ਨੇ ਭਗਤ ਦੀ ਪਰਿਭਾਸ਼ਾ ਦਿੱਤੀ ਕਿ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਾ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੇ ਆਪ ਤਜਿਆ ਹਰ ਵਾਸਨਾ ਸਮਾਣੀ, ਹਰ ਵਾਸਨਾ ਸਮਾਣੀ। ਇਹ ਫਿਰ ਬੇਨਤੀ, ਖੇੜਾ ਕੀ ਹੈ? ਪਹਿਲਾਂ ਸੀ ਮੰਦ ਵਾਸਨਾ, ਉਹ ਮੰਦ ਵਾਸਨਾ ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾ ਹੀ ਬੋਲਣਾ, ਉਹ ਖਤਮ ਹੋ ਗਈ। ਮਹਾਰਾਜ ਕਹਿੰਦੇ ਹਰ ਵਾਸਨਾ ਸਮਾਣੀ, ਉਹਨਾਂ ਭਗਤਾਂ ਦੇ ਅੰਦਰ ਪਰਮੇਸ਼ਵਰ ਦੇ ਨਾਮ ਦੀ ਸੁਗੰਧੀ ਟਿਕ ਗਈ। ਕੰਗੂ ਕੀ ਕਾਇਆ ਰਤਨਾ ਕੀ ਲਲਤਾ, ਅੰਦਰ ਮੁਸ਼ਕ ਝਕੋਲਿਆ। ਬੇਨਤੀ ਹੈ ਜੀ, ਜਿਹੜਾ ਭਗਤ ਹੈ ਇੱਕ ਤਾਂ ਧੁਰ ਅੰਦਰੋਂ ਜੁੜਿਆ। ਉਂਝ ਗੁਰਮੁਖੋ ਭਗਤ ਸ਼ਬਦ ਜਿਹੜਾ ਹੈ ਇਹ ਗੁਰੂ ਨਾਨਕ ਸਾਹਿਬ ਲਈ ਵਰਤਿਆ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਲਈ ਵਰਤਿਆ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗੁਰੂ ਅਰਜਨ ਦੇਵ ਲਈ ਵਰਤਿਆ। ਗੁਰੂ ਨਾਨਕ ਸਾਹਿਬ ਲਈ ਸ਼ਬਦ ਵਰਤਿਆ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ। ਗੁਰੂ ਨਾਨਕ ਸਾਹਿਬ ਰੱਬ ਦਾ ਭਗਤ ਹੈ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਹਾਰ। ਗੁਰੂ ਨਾਨਕ ਭਗਤ। ਗੁਰੂ ਅਰਜਨ ਦੇਵ ਜੀ ਲਈ ਵਰਤਿਆ, ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਗੁਰੂ ਹਰਗੋਬਿੰਦ ਸਾਹਿਬ ਲਈ ਵਰਤਿਆ ਕਿ ਜੰਮਿਆ ਪੂਤ ਭਗਤ ਗੋਬਿੰਦ ਕਾ। ਮੇਰੇ ਕਹਿਣ ਤੋਂ ਮੁਰਾਦ ਭਗਤ ਸ਼ਬਦ ਸੱਚਮੁੱਚ ਉਹ ਸ਼ਬਦ ਇਹ ਵਾਰ-ਵਾਰ ਜਿਹੜਾ ਸੁਣਿਆ ਆ ਰਿਹਾ ਹੈ, ਨਾਲ ਭਗਤ ਆ ਰਿਹਾ ਹੈ, ਮੈਨੂੰ ਇੰਜ ਲੱਗਦਾ ਦਾਤਾ ਜੀ ਕਹਿੰਦੇ ਨੇ ਇਹ ਸ਼ਬਦ ਸੁਣਦੇ ਉਹ ਨੇ ਜਿਨ੍ਹਾਂ ਨੇ ਭਗਤੀ ਕੀਤੀ ਹੈ। ਪ੍ਰਕਰਨ ਭਗਤਾਂ ਤੇ ਸਮਾਪਤ ਹੁੰਦਾ। ਨਾਨਕ ਭਗਤਾਂ ਸਦਾ ਵਿਗਾਸ। ਕਬੀਰ ਸਾਹਿਬ ਭਗਤ ਨੇ, ਭਗਤ ਸ਼ਬਦ ਵਰਤਨੇ। ਜਦੋਂ ਉਹਨਾਂ ਤੇ ਮੁਸੀਬਤ ਆਈ ਉਹ ਖੇੜਾ ਗਵਾਚ ਗਏ। ਇੱਕ ਤੁਕ ਸਿਰਫ ਅਸੀਂ ਲੈਣੀ, ਹਿਸਟਰੀ ਨਹੀਂ। ਕੰਗ ਗੁਸਾਇਣ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ, ਮਨ ਨਾ ਡਿਗੈ ਸਦਾ ਵਿਗਾਸ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਪਿਆਰਿਓ, ਗੁਰੂ ਗੋਬਿੰਦ ਸਿੰਘ ਅੰਦਰ ਵੀ ਇਹ ਖੇੜਾ ਹੈ। ਮੈਂ ਵਿਗਾਸ ਫਿਰ ਅਰਜ਼ ਕਰਾਂ, ਹਰ ਚੀਜ਼ ਫੁੱਲ ਖਿੜਦਾ ਹੈ ਤੇ ਨਾਲ ਮੁਰਝਾ ਜਾਂਦਾ ਹੈ।
ਆਯੂ ਖਿੜਦੀ ਏ, ਆ ਖੇੜਾ ਹੀ ਹੈ ਨਾ, ਜਦੋਂ ਜਵਾਨੀ ਆਉਂਦੀ ਖਿੜਦੀ ਏ, ਬੁਢੇਪਾ ਇਹਨੂੰ ਮੁਰਝਾ ਦਿੰਦਾ ਹੈ। ਜਰ ਆਈ ਜੋਬਨ ਹਾਰਿਆ, ਫੁੱਲ ਖਿੜਦਾ ਮੁਰਝਾਉਂਦਾ, ਆਯੂ ਆਉਂਦੀ ਹੈ, ਖੇੜੇ ਤੋਂ ਬਾਅਦ ਮੁਰਝਾ ਜਾਂਦੀ। ਕਈ ਵਾਰੀ ਦੁਨੀਆ ਦੇ ਇੰਦਰਿਆਵੀ ਸੁੱਖ ਹੁੰਦੇ ਨੇ, ਹੁਲਾਰਾ ਹੁੰਦਾ ਹੈ ਵੀ ਖੇੜਾ ਆ ਗਿਆ, ਤੇ ਸਵੇਰੇ ਬੰਦਾ ਮੁਰਝਾਇਆ ਹੋਇਆ ਉੱਠਦਾ। ਉਂਝ ਗੁਰਮੁਖੋ ਸੱਚ ਇਹ ਜੇ, ਜੇ ਜ਼ਿਹਨ ਚ ਦੇਖੀਏ, ਜੋ ਕੁਝ ਸਾਨੂੰ ਦੁਨੀਆ ਦਾ ਬਾਹਰ ਮੁਖੀ ਪ੍ਰਾਪਤ ਹੈ ਪਦਾਰਥਕ, ਉਸ ਹਰ ਸੁੱਖ ਦੇ ਵਿੱਚ ਦੁੱਖ ਲੁਕਿਆ ਹੋਇਆ। ਹਰ ਸੁੱਖ 'ਚ, ਚਾਹੇ ਔਲਾਦ ਹੈ, ਚਾਹੇ ਮਾਪੇ ਨੇ, ਚਾਹੇ ਪਦਾਰਥ। ਮੈਂ ਨਹੀਂ ਦੇਖਾਂਗਾ, ਤੁਸੀਂ ਨਹੀਂ ਦੇਖੋਗੇ, ਪਰ ਜਿਹੜਾ ਸਾਡੇ ਘਰ 'ਚ ਸਾਡੇ ਜੰਮਿਆ ਖੁਸ਼ੀ ਲੈ ਕੇ ਆਇਆ, ਅਸੀਂ ਚਲੇ ਜਾਂਗੇ, ਪਰ ਇੱਕ ਦਿਨ ਇਹ ਖੁਸ਼ੀ ਮਾਤਮ 'ਚ ਬਦਲੇਗੀ, ਉਹ ਮਰੇਗਾ। ਹਰ ਇੱਕ ਦੇ ਘਰ ਹਰ ਚੀਜ਼। ਮਹਾਰਾਜ ਨੇ ਕਿਹਾ ਹਰਖੰ ਤਾ ਸੋਗੰ, ਜਨਮੰ ਤਾ ਮਰਣੰ, ਹਰਖੰ ਤਾ ਸੋਗੰ। ਪਰ ਆਹ ਜਿਹੜਾ ਸ਼ਬਦ ਹੈ ਸਦਾ ਵਿਗਾਸ, ਜਿਹੜਾ ਖੇੜਾ, ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਸਦਾ ਖੇੜਾ। ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ, ਜਿਹਨੂੰ ਅੱਜ ਦੇ ਦਿਨ ਕਹੋਗੇ ਅਸਨ ਪ੍ਰੇਮ ਉਮਾੜਾ, ਉਮਾੜਾ ਵੀ ਤਾਂ ਵਿਗਾਸ ਹੈ। ਅਸਨ ਪ੍ਰੇਮ ਉਮਾੜਾ ਕਿਉ ਮਿਲੀਐ ਹਰ ਜਾਏ, ਕਿਵੇਂ ਉਹਨੂੰ ਮਿਲੀਏ? ਉਮਾ ਖੇੜਾ, ਖੇੜਾ। ਵਾਹਿਗੁਰੂ ਮੈਂ ਫਿਰ ਅਰਜ਼ ਕਰਾਂਗਾ, ਵਿਗਾਸ ਸ਼ਬਦ ਮੈਂ ਪੰਜਾਬੀ ਚ ਅਰਥ ਲੈ ਲਿਆ ਖੇੜਾ। ਇਹ ਖੇੜਾ ਧੁਰ ਖਾਮੋਸ਼ੀ ਵਿੱਚੋਂ, ਜਿਉਂ-ਜਿਉਂ ਜਪ ਜਪ ਕੇ ਅੰਦਰੋਂ ਕੋਈ ਖਾਮੋਸ਼ ਹੁੰਦਾ ਹੈ, ਪਰਮਾਤਮਾ ਉਹਦੇ ਅੰਦਰ ਧੁਰ ਵਿਗਾਸ ਬਖਸ਼ਦਾ ਹੈ, ਉਹਨੂੰ ਖੇੜਾ ਬਖਸ਼ਦਾ ਹੈ। ਗੁਰੂ ਜੀ ਨੇ ਇੱਥੇ ਕਿਹਾ ਕਿ ਉਹ ਖੇੜਾ ਇੱਕ ਦਿਨ ਦਾ ਨਹੀਂ, ਉਹ ਖੁਸ਼ੀ ਦੋ ਦਿਨ ਦੀ ਨਹੀਂ। ਨਾਨਕ ਭਗਤਾਂ ਸਦਾ ਵਿਗਾਸ ਸਦੀਵ ਕਾਲ ਵਾਸਤੇ ਹੈ। ਤੇ ਗੁਰੂ ਜੀ ਕਹਿੰਦੇ ਨੇ ਫਿਰ ਇਹਦਾ ਕੀ ਹੋਵੇਗਾ? ਸੁਣਿਆ ਨਾਮ ਵੀ ਸੁਰਤ ਜੋੜਿਆ, ਦੁੱਖ ਪਾਪ ਕਾ ਨਾਸ। ਜਿੰਨੇ ਵੀ ਕੀਤੇ ਹੋਏ ਗੁਨਾਹ ਨੇ, ਜਿੰਨੇ ਵੀ ਕੀਤੇ ਹੋਏ ਪਾਪ ਨੇ, ਸੱਚ ਇਹ ਵੇ ਕਿ ਜਦੋਂ ਸੁਰਤ ਅੰਦਰੋਂ ਨਾਮ ਸੁਣਨ ਲੱਗ ਪਵੇ, ਇਹ ਨਹੀਂ ਹਿੰਦੂ ਕਰਮ ਫਿਲਾਸਫੀ ਮੁਤਾਬਕ ਥੋੜ੍ਹਾ ਜਿਹਾ ਵੀ ਵੇਰਵਾ ਸਾਨੂੰ ਜਾਣਨਾ ਚਾਹੀਦਾ ਵੀ ਗੁਰਮਤਿ ਅਨੁਸਾਰ ਕਰਮ ਦਾ ਸੰਕਲਪ ਕੀ ਹੈ। ਸਨਾਤਨ ਮਤ ਵੀ ਕਰਮ ਦੀ ਗੱਲ ਕਰਦਾ, ਗੀਤਾ ਸਾਰੀ ਕਰਮ ਤੇ ਰਿਲੇਟਡ ਹੈ। ਉੱਥੇ ਪ੍ਰੋਬਲਮ ਇਹ ਵੇ ਵੀ ਕਰਮ ਹੈ ਤੈਨੂੰ ਹਰ ਹਾਲਤ 'ਚ ਭੋਗਣਾ ਪੈਣਾ, ਤੇ ਗੁਰਬਾਣੀ 'ਚ ਵੀ ਆਉਣਾ ਅੱਗੇ ਆ ਕੇ ਆਪੇ ਬੀਜ ਆਪੇ ਖਾਓ। ਪਰ ਮੈਂ ਬੇਨਤੀ ਕਰਾਂ, ਮੰਨ ਲਓ ਬੰਦੇ ਨੇ ਜ਼ਿੰਦਗੀ 'ਚ ਹੁਣ ਤੱਕ ਰੱਜ ਕੇ ਪਾਪ ਕੀਤੇ, ਹਰ ਗੰਦੇ ਤੋਂ ਗੰਦਾ ਕਰਮ ਕੀਤਾ, ਪੂਰਬਲਾ ਜਾਗਿਆ, ਸਿਮਰਨ ਨਾਲ ਜੁੜ ਗਿਆ, ਅੰਦਰੋਂ ਸ਼ਬਦ ਸੁਣਨ ਲੱਗ ਪਿਆ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸੱਚ ਦੱਸਾਂ, ਜਿਉਂ-ਜਿਉਂ ਤੂੰ ਸ਼ਬਦ ਸੁਣੇਗਾ ਤੇਰੇ ਸਾਰੇ ਕੀਤੇ ਹੋਏ ਪਾਪ ਸੁਰਤ ਸਾੜ ਕੇ ਰੱਖ ਦੇਵੇਗੀ, ਬਿਲਕੁਲ ਨਵਾਂ ਨਕੋਰ ਕਰ ਦੇਗੀ। ਜਿਹਨੂੰ ਅਸੀਂ ਕਰਨੇ ਆ ਕਾਮ ਕ੍ਰੋਧ ਮੋਹ ਵਸ ਕੀਆ, ਕਿਰਪਨ ਲੋਭ ਪਿਆਰ, ਚਾਰੇ ਕਿਲ ਵਿਖ ਉਨ ਅਗ ਕੀਏ, ਹੋਵਾ ਅਸੁਰ ਸੰਘਾਰ, ਪੋਥੀ ਗੀਤ ਕਬਿਤ ਕਿਛ ਕਦੇ ਨਾ ਕਰਨ ਧੁਰਿਆ, ਕਦੀ ਨਹੀਂ ਸੁਣਿਆ। ਪਰ ਮਹਾਰਾਜ ਕਹਿੰਦੇ ਚਿੱਤ ਆਵੇ ਓਸ ਪਾਰ ਬ੍ਰਹਮ ਤਾਂ ਨਿਮਖ ਸਿਮਰਤ ਤਰਿਆ। ਆਹ ਹੈ ਸੁਰਤ ਦੀ ਬਖਸ਼। ਮਹਾਰਾਜ ਕਹਿੰਦੇ ਨੇ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ। ਹੁਣ ਅਗਲਾ ਬਚਨ, ਅਗਲੀ ਪੌੜੀ। ਸੁਣਿਆ ਈਸ਼ਰ ਬਰਮਾ, ਬ੍ਰਹਮਾ ਨਹੀਂ ਬਰਮਾ ਇੰਦ, ਨਾਮ ਸੁਣ ਨਾਲ ਜਿਨ੍ਹਾਂ ਅਵਸਥਾਵਾਂ 'ਚ ਦੇਵਤੇ ਨੇ ਇੱਕ ਅਰਥੇ ਕਰਦੇ ਆ ਉਹਨਾਂ ਅਵਸਥਾ 'ਚ ਪਹੁੰਚਦਾ ਹੈ। ਸੱਚ ਇਹ ਵੇ ਕਿ ਉਸ ਅਵਸਥਾ ਨੂੰ ਗੁਰਬਾਣੀ 'ਚ ਇੰਨੀ ਥਾਂ ਨਹੀਂ ਦਿੱਤੀ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੈ ਨਾ ਚੇਤੈ ਬਪੜੇ, ਹਰ ਗੁਰਮੁਖ ਸੋਝੀ ਪਾਈ। ਹਰ ਗੁਰਮੁਖ ਸੋਝੀ ਪਾਈ, ਸੁਣਨ ਨਾਲ ਸਮਝ ਪੈ ਜਾਂਦੀ ਹੈ। ਸੁਰਤ ਜੋੜਿਆ ਸ਼ਿਵ ਜੀ ਕੀ ਹੈ ਤੇ ਬ੍ਰਹਮਾ ਕੀ ਤੇ ਇੰਦਰ ਦੀ ਹਾਲਤ ਕੀ ਹੈ। ਮਹਾਰਾਜ ਕਹਿੰਦੇ ਨੇ ਸੁਰਤ ਜੋੜਿਆ, ਅੰਦਰੋਂ ਨਾਮ ਸੁਣਿਆ, ਸੁਣਿਆ ਈਸ਼ਰ ਬਰਮਾ ਇੰਦ। ਈਸ਼ਰ ਦਾ ਅਰਥ ਸ਼ਿਵ, ਬਰਮਾ ਦਾ ਅਰਥ ਬ੍ਰਹਮਾ, ਇੰਦ ਦਾ ਅਰਥ ਇੰਦਰ। ਕਈ ਟੀਕਾਕਾਰਾਂ ਨੇ ਇੰਦ ਦਾ ਅਰਥ ਕੀਤਾ ਚੰਦਰਮਾ। ਇੰਦ ਦੇ ਵੈਸੇ ਬੜੇ ਅਰਥ ਨੇ। ਹੁਣ ਇਹਦਾ ਅਰਥ ਉਹਨਾਂ ਸ਼ਬਦ ਸੁਰਤ ਜੋੜ ਕੇ ਇਹ ਸਮਝ ਪੈ ਗਈ ਦੇਵਤਿਆਂ ਦੀ ਪਦਵੀ ਕੀ ਹੈ। ਸੁਣਿਆ ਮੁਖ ਸਾਲਾਹਣ, ਫਿਰ ਬੇਨਤੀ ਸੱਸੇ ਨੂੰ ਕੰਨਾ ਗੁਰਮੁਖੋ ਜ਼ਰੂਰ ਬੋਲਣਾ, ਸਲਾਹ ਨਹੀਂ ਬੋਲਣਾ। ਸੁਣਿਆ ਮੁਖ ਦੇ ਖੱਖੇ ਨੂੰ ਸਿਹਾਰੀ, ਮੁਖ ਨਾਲ, ਮੁਖ ਵਿੱਚ ਸਾਲਾਹਣ ਸਲਾਉਂਦੇ ਆ। ਮੰਦ, ਮੰਦ ਦਾ ਅਰਥ ਹੈ ਮੰਦ ਕਰਮੀ, ਮੰਦ ਬੁੱਧੀ ਵਾਲੇ, ਜਿਨ੍ਹਾਂ ਨੂੰ ਸਮਝ ਕੋਈ ਨਹੀਂ। ਕਹਿੰਦੇ ਨੇ ਨਾਮ ਦੀ ਬਖਸ਼ਿਸ਼ ਐਸੀ ਹੈ ਜਿਹੜੇ ਬੰਦੇ ਸਾਰੀ ਜ਼ਿੰਦਗੀ ਮੰਦ ਕਰਮੇ ਰਹੇ, ਨਾਮ ਦੀ ਬਰਕਤ ਨਾਲ ਹੁਣ ਉਹਨਾਂ ਦਾ ਮੁਖ ਕੇਵਲ ਪਰਮਾਤਮਾ ਦੀ ਸਲੌਤਾ ਕਰਦਾ ਹੈ। ਉਹਨਾਂ ਨੂੰ ਵੀ ਸ਼ਬਦ ਨੂੰ, ਸ਼ਬਦ ਨੇ ਉਹਨਾਂ ਦੇ ਅੰਦਰ ਨੂੰ ਬਦਲ ਦਿੱਤਾ, ਚੇਂਜ ਕਰ ਦਿੱਤਾ। ਉਹ ਮੁਖ ਸਲਾਹਣ ਮੰਦ, ਮੰਦੇ ਲੋਕ, ਮਾੜੇ ਲੋਕ ਉਹ ਵੀ ਸਲਾਹ ਰਹੇ ਨੇ। ਅਗਾ ਜੀ ਸੁਣਿਆ ਜੋਗ ਜੁਗਤ ਤਨ ਭੇਦ, ਨਾਮ ਵਿੱਚ ਸੁਰਤ ਜੋੜਿਆ, ਨਾਮ ਨੂੰ ਅੰਦਰੋਂ ਸੁਣਿਆ। ਇੱਥੇ ਆਇਆ ਜੋਗ ਜੁਗਤ, ਅਰਥ ਹਟ ਕੇ ਦਾਸ ਕਰੇਗਾ। ਕੋਈ ਸੱਜਣ ਕਹਿੰਦੇ ਆ ਵੀ ਜੋਗ ਦੀਆਂ ਜੁਗਤੀਆਂ ਦਾ ਪਤਾ ਲੱਗਦਾ ਹੈ, ਪਰ ਗੁਰੂ ਜੀ ਕਹਿ ਰਿਹਾ ਜੋਗ ਜੁਗਤ, ਜੋਗ ਮੀਨਸ ਮਿਲਾਪ।
ਮਿਲਣਾ। ਵੈਸੇ ਯੋਗ, ਚਲੋ ਗੁਰਬਾਣੀ 'ਚ ਜੱਜੇ ਨਾਲ ਆਇਆ ਤੇ ਸ਼ਬਦ ਜਦੋਂ ਤੁਸੀਂ ਹਿੰਦੀ 'ਚ ਪੜ੍ਹੋਗੇ ਯੋਗ ਪੜਾਂਗੇ ਆਪਾਂ, ਇਸ ਤਰ੍ਹਾਂ ਜੀ। ਹੁਣ ਇੱਥੇ ਜਿਹੜਾ ਜੋਗ ਹੈ ਇਹਦਾ ਲਫ਼ਜ਼ੀ ਅਰਥ ਹੈ ਜੁੜ, ਜੋੜ, ਜੇ ਲਫ਼ਜ਼ੀ ਅਰਥ, ਤੇ ਜੋਗੀ ਦਾ ਅਰਥ ਜੁੜਿਆ ਹੋਇਆ। ਸੁਣਿਆ ਜੋਗ ਜੁਗਤ, ਲੋਕ ਬਹੁਤ ਕਹੀ ਜਾਂਦੇ ਆ ਰੱਬ ਨਾਲ ਜੁੜੋ ਓਏ, ਬਾਣੀ ਨਾਲ ਜੁੜੋ ਓਏ, ਗੁਰਬਾਣੀ ਇਸ ਤਰ੍ਹਾਂ। ਗੁਰੂ ਜੀ ਕਹਿੰਦੇ ਨੇ ਜਿੰਨੀ ਦੇਰ ਤੱਕ ਤੂੰ ਧੁਰ ਅੰਦਰ ਉਹ ਸ਼ਬਦ ਨਹੀਂ ਸੁਣਦਾ, ਤੈਨੂੰ ਸਮਝ ਨਹੀਂ ਪੈਣੀ ਰੱਬ ਨਾਲ ਜੁੜਨ ਦੀ ਜੁਗਤੀ ਕੀ ਹੈ। ਜੋਗ ਜੁਗਤ, ਜੁੜਨ ਦੀ ਜੁਗਤੀ, ਤੇ ਉਹ ਜੁਗਤੀ ਤੇ ਸੱਚ ਵੇ ਉਹ ਜਿਹੜਾ ਧੁਰ ਅੰਦਰ ਤੋਂ ਜੁੜ ਗਿਆ ਉਹ ਹੱਸਦਾ ਵੀ ਏ। ਇਹ ਨਹੀਂ ਹੁਣ ਜਿਹੜਾ ਸ਼ਬਦ ਸੁਣਦਾ ਉਹ ਘੁੱਗੂ ਵੱਟਾ ਬਣ ਕੇ ਬੈਠਾ ਰਹੇ। ਮਹਾਰਾਜ ਕਹਿੰਦੇ ਨੇ ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਕਹਿੰਦਾ ਭੱਜਣ ਦੀ ਲੋੜ ਨਹੀਂ, ਸੁਣਿਆ ਸੁਣ ਨਾਲ ਜੋਗ ਜੁਗਤ ਜੁੜਨ ਦੀ ਜੁਗਤੀ ਆਉਂਦੀ ਏ। ਤਨ ਭੇਦ, ਤਨ ਦਰ ਸਰੀਰ ਵਿੱਚ, ਤਨ ਦੇ ਨੰਨੇ ਨੂੰ ਸਿਹਾਰੀ, ਤਨ ਵਿੱਚ ਜਾਂ ਤਨ ਰਾਹੀਂ। ਭੇਦ, ਇੱਥੇ ਭੇਦ ਦਾ ਅਰਥ ਅੰਤਰ ਨਹੀਂ, ਇੱਥੇ ਭੇਦ ਦਾ ਅਰਥ ਹੈ ਸੁਰਾਗ, ਸਮਝ ਪੈ ਜਾਣੀ। ਮੈਂ ਆਪ ਨੂੰ ਬੇਨਤੀ ਕਰਾਂ, ਨਾਮ ਸੁਣਨ ਦੇ ਨਾਲ ਸਰੀਰ ਦੀ ਹਰ ਅੰਦਰ ਦੀ ਜਿੰਨੇ ਵੀ ਅਦ੍ਰਿਸ਼ਟ ਖੇਡਾਂ ਨੇ, ਫਿਰ ਮੇਰੀ ਬੇਨਤੀ ਸੁਣੋ, ਦ੍ਰਿਸ਼ਟਮਾਨ ਤਾਂ ਸਾਰੇ ਕੈਮਰੇ ਦੱਸ ਦੇਣਗੇ, ਐਮ ਆਰ ਆਈ ਕਰਾਓ ਹੱਡੀਆਂ ਦਾ ਦੱਸ ਦੇਣਗੇ, ਸਾਰੀ ਨਾੜ ਨਾੜ ਦੱਸ ਦੇਣਗੇ, ਪਰ ਕੋਈ ਕੈਮਰਾ ਐਸਾ ਨਹੀਂ ਜਿਹੜਾ ਅੰਦਰ ਦੇ ਫੁਰਨਿਆਂ ਨੂੰ ਦੱਸੇਗਾ। ਅਜੇ ਤੱਕ ਤਾਂ ਨਹੀਂ। ਚਲੋ ਕਈ ਵਾਰੀ ਕਹਿੰਦੇ ਜੀ ਆਹ ਸਕਿਨ ਆਹ ਕਰਾਓ, ਪਰ ਗੁਰੂ ਜੀ ਕਹਿੰਦੇ ਜਦੋਂ ਨਾਮ ਸੁਣਨੇ ਆ ਫਿਰ ਇੱਕ ਤਾਂ ਮਿਲਾਪ ਦੀ ਜੁਗਤ ਸਮਝ ਪੈਂਦੀ, ਦੂਸਰੀ ਗੱਲ ਤਨ ਦੇ ਜਿਹੜੇ ਭੇਦ ਨੇ, ਅੰਦਰ ਦੀਆਂ ਰਮਜ਼ਾਂ ਨੇ, ਦਸਮ ਦੁਆਰਾ ਅਗਮ ਆਕਾਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ, ਇਹ ਤਨ ਦੇ ਅੰਦਰ ਜਿਹੜੇ ਨੇ ਉਹ ਸਾਰੇ ਭੇਦ ਜਿਹੜੇ ਨੇ ਉਹ ਨਾਮ ਦੇ ਸੁਣਨ ਨਾਲ ਪਤਾ ਪੈਂਦੇ ਆ। ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸ਼ਾਸਤ ਸਿਮਰਿਤ, ਸਿਮਰਤ ਨਹੀਂ ਹੈਗਾ, ਯਾਦ ਰੱਖਿਓ ਇੱਥੇ ਤਿੰਨਾਂ ਅੱਖਰਾਂ ਨੂੰ ਸਿਹਾਰੀ ਲੱਗੀ ਹੈ, ਸੱਸਾ ਮੰਮਾ ਤੇ ਤੱਤਾ, ਪਾਠ ਸਿਮਰਤ ਨਹੀਂ ਸਿਮਰਿਤ। ਸੁਣਨ ਦੇ ਨਾਲ ਜਿਹੜਾ ਗਿਆਨ ਸ਼ਾਸਤਰਾਂ ਤੇ ਸਿਮਰਤੀਆਂ ਵਿੱਚ ਹੈ, ਵੇਦ ਦਾ ਅਰਥ ਗਿਆਨ, ਜੋ ਕੁਝ ਧਰਮ ਗ੍ਰੰਥਾਂ ਵਿੱਚ ਗਿਆਨ ਹੈ, ਸੱਚ ਇਹ ਵੇ ਉਹ ਰਿਸ਼ੀਆਂ ਨੇ ਸੁਣ ਸੁਣ ਕੇ ਸਾਰਾ ਲਿਖਿਆ ਹੈ, ਪਰ ਜਿਹੜਾ ਸ਼ਬਦ ਨੂੰ ਅੱਜ ਸੁਣੇਗਾ ਹਕੀਕਤ ਇਹ ਵੇ ਉਹਨੂੰ ਉਹ ਗਿਆਨ ਬਿਨਾਂ ਪੜ੍ਹਨ ਤੋਂ ਪ੍ਰਗਟ ਹੋ ਜਾਏਗਾ। ਇਹਨੂੰ ਫਿਰ ਸੁਣਿਓ। ਕਬੀਰ ਸਾਹਿਬ ਕਿਸੇ ਵੇਦ ਪਾਠੀ ਨਹੀਂ ਉਹ, ਰਵਿਦਾਸ ਪੜ੍ਹੇ ਨਹੀਂ ਕਿਤੇ ਬਾਹਰ ਮੁਖੀ ਜਾ ਕੇ, ਪਰ ਜਦੋਂ ਧੁਰ ਸ਼ਬਦ ਨਾਲ ਜੁੜੇ ਤੇ ਸ਼ਬਦ ਨੂੰ ਸੁਣਨ ਹਾਰਿਆਂ ਨੇ ਕਿਹਾ, ਤੂੰ ਬਾਹਮਣ ਮੈਂ ਕਾਸੀਕ ਜੁਲਹਾ, ਬੂਝੋ ਮੋਰ ਗਿਆਨਾ, ਤੁਮ ਤੋਂ ਰਾਜੇ ਤੁਮ ਤੋਂ ਜਾਚੋ ਜਾਚੇ ਭੂਪਤ ਰਾਜੇ, ਖਰਚੋ ਮੋਰ ਧਿਆਨਾ। ਨਾਮਦੇਵ ਨੇ ਕਿਹਾ, ਕੋਈ ਬੋਲੇ ਨਿਰਵਾ ਕੋਈ ਬੋਲੇ ਦੂਰ, ਜਲ ਕੀ ਮਾਛਲੀ ਚਰੈ ਖਜੂਰ, ਕਾਇਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੈ ਛਪਾਇਓ। ਅੱਗੇ ਕਿਹਾ, ਪੰਡਿਤ ਹੋਏ ਕੇ ਵੇਦ ਬਖਾਨੇ, ਤੂੰ ਪੜ੍ਹ ਕੇ ਵੇਦ ਚ ਦੱਸਣਾ ਰੱਬ ਇਸ ਤਰ੍ਹਾਂ, ਮੂਰਖ ਨਾਮਦੇਉ ਰਾਮੈ ਜਾਣੈ, ਜਿਹਦੀਆਂ ਤੂੰ ਕਹਾਣੀਆਂ ਸੁਣਾਨਾ ਮੈਂ ਉਹਦੇ ਨਾਲ ਗੱਲਾਂ ਕਰਨਾ। ਹੁਣ ਇਹ ਕੌਣ ਹੈ ਜਿਹਨੂੰ ਉਹ ਗਿਆਨ ਹੋ ਗਿਆ? ਗੁਰੂ ਜੀ ਕਹਿੰਦੇ ਆ, ਨਾਮ ਸੁਣਨ ਨਾਲ ਇਹ ਸਾਰਾ ਤਤ ਗਿਆਨ ਪ੍ਰਗਟ ਹੋ ਜਾਂਦਾ ਹੈ। ਮਹਾਰਾਜ ਜਿਹਨੂੰ ਅਸੀਂ ਪਦਾ ਪੜ੍ਹਿਆ, ਵਿਦਿਆ ਤਪ ਜੋਗ ਪ੍ਰਭ ਧਿਆਨ, ਉਹ ਇਹੀ ਸੀ। ਸੁਣਿਆ ਸ਼ਾਹ ਸਿਮਰਤ ਵੇਦ, ਫਿਰ ਆ ਗਿਆ ਜੀ ਨਾਨਕ ਭਗਤਾਂ ਸਦਾ ਵਿਗਾਸ। ਭਗਤ ਕਰਨ ਹਾਰਿਆਂ ਚ ਸਦੀਵ ਕਾਲ ਲਈ ਖੇੜਾ ਹੈ, ਆਨੰਦ ਹੈ। ਸੁਣਿਆ ਦੁੱਖ ਪਾਪ ਕਾ ਨਾਸ, ਸੁਣਿਆ ਨਾਮ ਸੁਣਿਆ ਦੁੱਖਾਂ ਪਾਪਾਂ ਦਾ ਨਾਸ ਹੁੰਦਾ। ਅਗਲੇ ਬਚਨ ਕੁਝ ਅਸੀਂ ਸਿਖਾਉਂਦੇ ਹਾਂ ਵੀ ਸੱਚ ਬੋਲੋ, ਸਬਰ ਧਾਰਨ ਕਰੋ। ਗੁਰੂ ਜੀ ਕਹਿੰਦੇ ਠੀਕ ਹੈ, ਮਾਪੇ ਸਿਖਾਉਂਦੇ ਆ, ਧਾਰਮਿਕ ਲੋਕ ਸ਼ਬਦਾਵਲੀ ਵਰਤਦੇ ਆ। ਕਈਆਂ ਦਾ ਧੁਰ ਅੰਦਰ ਨਹੀਂ ਮੰਨਦਾ ਸੰਤ ਸੰਤੋਖ ਨੂੰ, ਪਰ ਸੁਣਦੇ ਆ ਵੀ ਇਹ ਕਰਨਾ ਚਾਹੀਦਾ। ਗੁਰੂ ਜੀ ਕਹਿੰਦੇ ਨੇ ਸੁਣਿਆ, ਨਾਮ ਵਿੱਚ ਸੁਰਤ ਜੋੜਿਆ, ਸਤ ਸੰਤੋਖ ਗਿਆਨ, ਤੈਨੂੰ ਸੱਚ ਦੀ ਸਮਝ ਆਵੇਗੀ, ਤੇਰੇ ਅੰਦਰ ਹਕੀਕਤ ਵਿੱਚ ਉਹ ਸੰਤੋਖ ਪੈਦਾ ਹੋਵੇਗਾ ਜਿਹੜਾ ਮਜਬੂਰੀ ਨਹੀਂ। ਇੱਕ ਮਜਬੂਰੀ ਵੀ ਸੰਤੋਖ ਹੈ ਨਾ, ਵੀ ਚਲੋ ਕੁਝ ਨਹੀਂ ਮਿਲਿਆ ਅਸੀਂ ਤੇ ਸੰਤੋਖ 'ਚ ਹੀ ਰਹਿੰਦੇ ਹਾਂ। ਉਹ ਸੰਤੋਖ ਜਿਹੜਾ ਅੱਖਾਂ ਨੂੰ, ਕੰਨ ਨੂੰ, ਜੀਭਾ ਨੂੰ, ਇੰਦਰੀਆਂ ਨੂੰ, ਸਭ ਨੂੰ ਤ੍ਰਿਪਤ ਕਰ ਦੇਗਾ, ਪਰ ਇਹ ਵੀ ਨਾਮ ਸੁਣਨ ਨਾਲ ਆਵੇਗਾ। ਸੁਣਿਆ ਸਤ ਸੰਤੋਖ ਸੱਚ। ਪ੍ਰੋਫੈਸਰ ਸਾਹਿਬ ਸਿੰਘ ਨੇ ਹੋ ਸਕਦਾ ਉੱਤੇ ਸਕਰੀਨ ਤੇ ਕਿਤੇ ਅਰਥ ਧਿਆਨ ਦਾਨ ਹੁੰਦੇ ਹੋਣ, ਉਹਨਾਂ ਨੇ ਅਰਥ ਦਾਨ ਕੀਤੇ ਆ। ਸਤੀ ਸ਼ਬਦ ਜਿੱਤੋਂ ਬਣਦਾ, ਸਤੀਆਂ ਮਨ। ਇੱਥੇ ਅਸਲ 'ਚ ਜਦੋਂ ਅਸੀਂ ਸਤ ਸੰਤੋਖ ਇਕੱਠਾ ਪੜ੍ਹਦੇ ਆ ਨਾ, ਇਹ ਸਾਰੇ ਗੁਰੂ ਸਾਹਿਬ ਨੇ ਕਿਹਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ, ਉੱਥੇ ਵੀ ਸੱਤ। ਇੱਥੇ ਸੱਤ ਦਾ ਅਰਥ ਹੈ ਉਹ ਸੱਚ ਜਿਹੜਾ ਆਦ ਸੱਚ ਹੈ। ਸੁਣਿਆ ਸਤ ਸੰਤੋਖ ਗਿਆਨ, ਤੇਰੇ ਅੰਦਰੋਂ ਧੁਰ ਗਿਆਨ ਪੈਦਾ ਹੋਵੇਗਾ। ਸੁਣਿਆ ਅੱਠ ਸੱਠ ਕਾ ਇਸ਼ਨਾਨ, ਜਿਹੜਾ ਇਸ਼ਨਾਨ ਬਾਹਰ ਮੁਖੀ ਕਰਦੇ ਆ ਅਠਾਹਠ ਤੀਰਥਾਂ ਦਾ, ਤੂੰ ਜਦੋਂ ਆਪਣੇ ਧੁਰ ਅੰਦਰੋਂ ਸ਼ਬਦ ਨੂੰ ਸੁਣੇਗਾ, ਸੱਚ ਇਹ ਅਠਾਹਠ ਤੀਰਥਾਂ ਦਾ ਇਸ਼ਨਾਨ। ਬਾਕੀ ਗੱਲ ਛੱਡੋ, ਲੋਕੀ ਬਾਹਰ ਦੇ ਤੀਰਥਾਂ ਤੇ ਭੱਜਦੇ ਆ, ਸ਼ਬਦ ਸੁਣਨ ਵਾਲਾ ਤਾਂ ਖੁਦ ਤੀਰਥ ਬਣ ਜਾਂਦਾ ਹੈ।